ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਆਪਾਂ ਗੱਲਬਾਤ ਕਰਨੀ, ਕਈ ਥਾਵਾਂ ਦੇ ਉੱਤੇ ਝੋਨਾ ਜਦੋਂ ਨਸਾਰਾ ਲੈ ਰਿਹਾ ਸੀ, ਮੌਸਮ ਖਰਾਬ ਸੀ, ਕਈ ਕਿਸਾਨ ਵੀਰ ਸਪਰੇਅ ਨਹੀਂ ਕਰ ਪਾਏ। ਤੇ ਹੁਣ ਜਦੋਂ ਨਸਾਰਾ ਕੀਤਾ, ਕਈ ਜਗ੍ਹਾ ਦੇ ਉੱਤੇ ਜਿਹੜਾ ਬੂਰ ਪੈ ਰਿਹਾ, ਕਈ ਜਗ੍ਹਾ 'ਤੇ ਮੁੰਜਰਾਂ ਝੁੱਕ ਗਈਆਂ। ਉਹਦੇ ਵਿੱਚ ਦੋ ਜਿਹੜੀਆਂ ਕੰਡੀਸ਼ਨਾਂ ਨੇ ਕ੍ਰੀਏਟ ਹੋਈਆਂ, ਜਿਹੜੀਆਂ ਕਈ ਜਗ੍ਹਾ ਦੇ ਉੱਤੇ ਕਿਸਾਨ ਵੀਰ ਦੱਸ ਰਹੇ ਮੁਸ਼ਕਲ। ਕਈ ਥਾਵਾਂ ਦੇ ਉੱਤੇ ਮੁੰਜਰਾਂ ਝੁੱਕ ਗਈਆਂ, ਦਾਣਾ ਪ੍ਰੋਪਰ ਬਣ ਰਿਹਾ, ਪਰ ਕਈ ਥਾਵਾਂ ਦੇ ਉੱਤੇ ਡਰਟੀ ਪੈਨੀਕਲ ਆ ਗਿਆ, ਦਾਗੀ ਹੋ ਗਈ ਮੁੰਜਰ। ਕਈ ਥਾਵਾਂ 'ਤੇ ਕੀ ਹੋਇਆ ਕਿ ਫਲਾਵਰਿੰਗ ਕੰਪਲੀਟ ਹੋਈ, ਮੁੰਜਰ ਵੀ ਦਾਗੀ ਹੋ ਗਈ, ਰੋਟ ਹੋ ਗਈ ਅਤੇ ਫੋਕ ਬਣ ਗਈ, ਮਤਲਬ ਉਹਦੇ ਵਿੱਚ ਦਾਣਾ ਨਹੀਂ ਭਰ ਰਿਹਾ, ਕਈ ਅੱਧੀਆਂ ਅੱਧੀਆਂ ਮੁੰਜਰਾਂ ਖਾਲੀ ਨੇ ਜਾਂ ਉੱਪਰਲਾ ਹਿੱਸਾ ਖਾਲੀ ਆ। ਤਾਂ ਕਿਸਾਨ ਵੀਰੋ, ਜਿਹੜਾ ਮੌਸਮ ਦਾ ਪ੍ਰਭਾਵ ਪੈਂਦਾ ਕੋਈ ਸ਼ੱਕ ਨਹੀਂ, ਇਹ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ ਕਿ ਜਿਹੜਾ ਆਪਣੀ ਦੇਖਭਾਲ ਆ ਉਹਦਾ ਵੀ ਵੱਡਾ ਪ੍ਰਭਾਵ ਹੁੰਦਾ। ਨਸਾਰੇ ਸਮੇਂ ਮੀਂਹ ਪਿਆ, ਗੋਭਾਂ 'ਚ ਪਾਣੀ ਭਰਦਾ, ਫੰਗਸ ਕੰਪਲੈਕਸ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰ ਜਿਹੜੀ ਫੋਕ ਬਣਨੀ ਆ ਉਹਦੇ ਵਿੱਚ ਕਿਤੇ ਨਾ ਕਿਤੇ ਨਿਊਟ੍ਰੀਸ਼ਨ ਇੰਬੈਲੈਂਸ, ਤੁਸੀਂ ਜ਼ਰੂਰਤ ਤੋਂ ਵੱਧ ਯੂਰੀਆ ਦਿੰਦੇ ਹੋ, ਤੁਸੀਂ ਗੋਭ ਸਮੇਂ ਆਪਾਂ ਉੱਲੀਨਾਸ਼ਕ ਸਪਰੇਅ ਕਰਨੀ ਹੁੰਦੀ ਜਾਂ NPK ਕਰਨੀ ਹੁੰਦੀ ਆ, ਜਿਹਦੇ ਵਿੱਚ ਤੁਸੀਂ 4 ਘੰਟੇ ਜਿਹੜਾ ਸਾਫ਼ ਆਪਾਂ ਨੂੰ ਜੇ ਮੌਸਮ ਮਿਲਦਾ ਤਾਂ 2-4 ਘੰਟੇ ਜੇ ਲੰਘ ਜਾਂਦੇ ਸਪਰੇਅ ਤੋਂ ਬਾਅਦ ਉਹ ਕੰਮ ਕਰ ਜਾਂਦੀ ਹੈ। ਚਲੋ ਨਹੀਂ ਕਰ ਪਾਏ ਉਹ ਮੌਸਮ ਦੇ ਪ੍ਰਭਾਵ ਕਰਕੇ, ਕਿਉਂਕਿ ਤਾਪਮਾਨ ਤਾਂ ਡਾਊਨ ਰਿਹਾ, ਉੱਚ ਤਾਪਮਾਨ ਦਾ ਨਹੀਂ ਇਸ ਵਾਰ, ਹੁੰਮਸ, ਹਵਾ ਦੇ ਵਿੱਚ ਨਮੀ, ਤੇਜ਼ ਹਵਾਵਾਂ, ਮੀਂਹ, ਇਹਦਾ ਪ੍ਰਭਾਵ ਪਿਆ ਵੱਡਾ। ਤਾਂ ਹੁਣ ਜਿਹੜਾ ਹੈਗਾ ਜਿਹੜੀ ਤੁਹਾਡੀ ਕੰਡੀਸ਼ਨ ਹੈ, ਚਾਹੇ ਉਹ ਫੋਕ ਬਣੀ ਹੈ ਜਾਂ ਉਹ ਦਾਗੀ ਮੁੰਜਰ ਬਣੀ ਹੈ। ਦਾਗੀ ਮੁੰਜਰ ਦੇ ਵਿੱਚ ਇਹ ਹੁੰਦਾ, ਦਾਗੀ ਮੁੰਜਰ ਰੋਕਣ ਵਾਸਤੇ ਜਦੋਂ ਦੋਧਾ ਭਰਨਾ ਸ਼ੁਰੂ ਹੀ ਹੁੰਦਾ ਤਾਂ ਉਦੋਂ ਤੁਸੀਂ ਟੈਬੂਕੋਨਾਜ਼ੋਲ ਵਗੈਰਾ ਜਿਹੜਾ ਟੈਕਨੀਕਲ ਹੈ ਟਰਾਈਜ਼ੋਲ ਗਰੁੱਪ ਦੇ ਉਦੋਂ ਕਰ ਸਕਦੇ ਹੋ, ਉਹਨੇ ਥੋੜ੍ਹਾ ਬਹੁਤਾ ਜਿਹੜਾ ਹੈਗਾ ਦਾਣਾ ਸਾਫ਼ ਹੋ ਸਕਦਾ ਜਦੋਂ ਤੱਕ ਬਿਲਕੁਲ ਨਰਮ ਦੋਧਾ ਭਰਨਾ ਸ਼ੁਰੂ ਹੁੰਦਾ। ਜਦੋਂ ਦਾਣਾ ਸਖਤ ਹੋਣ ਵਾਲੇ ਪਾਸੇ ਚਲੇਗਾ ਫਿਰ ਉਹ ਬਿਲਕੁਲ ਉਹ ਕੰਡੀਸ਼ਨ ਦੇ ਵਿੱਚ ਆਪਾਂ ਕੋਈ ਵੀ ਜਿਹੜੀ ਹੈਗੀ ਆ ਰੋਕਥਾਮ ਨਹੀਂ ਕਰ ਪਾਵਾਂਗੇ। ਸੋ ਜਿਹੜਾ ਪਹਿਲਾਂ ਤੋਂ ਦੇਖਭਾਲ, ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੇ ਪੋਟਾਸ਼ ਤੱਤ ਦੀ ਬੜੀ ਜਿਹੜੀ ਹੈਗੀ ਆ ਪੋਟਾਸ਼ ਤੱਤ ਨਹੀਂ ਪਾਇਆ ਹੈਗਾ, ਤਾਂ ਉੱਥੇ ਵੀ ਤੁਹਾਨੂੰ ਪੋਟਾਸ਼ ਜ਼ਿੰਕ ਦੀ ਘਾਟ ਦੀ ਵਿੱਚ ਤੁਹਾਨੂੰ ਫੋਕ ਦਾ ਵੱਧ ਸਾਹਮਣਾ ਕਰਨਾ ਪਊਗਾ, ਬਿਮਾਰੀ ਦਾ ਵੱਧ ਸਾਹਮਣਾ ਕਰਨਾ ਪਊ, ਕਿਉਂਕਿ ਪੋਟਾਸ਼ ਨੇ ਵੀ ਸਟਰੈਂਥ ਦੇਣੀ ਹੈ, ਜ਼ਿੰਕ ਨੇ ਵੀ, ਜਿੱਥੇ ਫੋਕ ਘਟਾਉਣ 'ਚ ਮਦਦ ਕਰਦੇ, ਨਾਲ ਨਾਲ ਫਸਲ ਨੂੰ ਬਿਮਾਰੀ ਅਤੇ ਕੀੜੇ ਮਕੌੜੇ ਪ੍ਰਤੀ ਸਹਿਣਸ਼ੀਲ ਵੀ ਬਣਾਉਂਦੇ ਆ।
ਹੁਣ ਹੈਗਾ ਕਿ ਉਦੋਂ ਸਪਰੇਅ ਨਹੀਂ ਕਰ ਪਾਏ, ਹੁਣ ਕਾਫੀ ਦਿੱਕਤ ਆਈ ਆ ਅਤੇ ਕਿਸਾਨ ਵੀਰ ਮੁੰਜਰਾਂ ਝੁਕੀਆਂ ਤੋਂ ਬਾਅਦ ਸਾਰੀਆਂ ਸਪਰੇਆਂ, ਤੇਲੇ ਵਾਲੀ, ਸੁੰਡੀ ਵਾਲੀ, ਉੱਲੀ ਵਾਲੀ, ਤਾਕਤ ਵਾਲੀ, ਕਹਿੰਦੇ ਵੀ ਅਸੀਂ ਸਾਰੀ ਕਰ ਦੇਣੀ, ਪਹਿਲਾਂ ਨਹੀਂ ਕਰ ਪਾਏ। ਸੋ ਹੁਣ ਜਿਹੜੀ ਹੈਗੀ ਕਿਸਾਨ ਵੀਰੋ, ਹੁਣ ਮੇਰੀ ਬੇਨਤੀ ਹੈ, ਹੁਣ ਤੁਸੀਂ ਕੰਡੀਸ਼ਨ ਅਨੁਸਾਰ ਕਰਿਓ। ਜੇ ਮੁੰਜਰਾਂ ਸਾਰੀਆਂ ਝੁਕ ਗਈਆਂ, ਕੋਈ ਚਿੱਟੀ ਮੁੰਜਰ ਨਹੀਂ ਆਈ, ਸੁੰਡੀ ਦਾ ਅਟੈਕ ਹੈ ਨਹੀਂ, ਸੁੰਡੀ ਵਾਲੀ ਆਪਾਂ ਕਿਉਂ ਕਰਨੀ ਆ? ਤੇਲੇ ਦਾ ਕਈ ਜਗ੍ਹਾ 'ਤੇ ਕਾਫੀ ਅਟੈਕ ਆ, ਕੋਈ ਸ਼ੱਕ ਨਹੀਂ, ਪਰ ਕਈ ਖੇਤ ਮੈਂ ਦੇਖੇ ਬਿਲਕੁਲ ਸਾਫ਼ ਪਏ। ਜੇ ਤੇਲੇ ਦਾ ਅਟੈਕ ਵੀ ਹੈ ਨਹੀਂ ਤਾਂ ਉਹ ਵੀ ਨਾਲ ਕਿਉਂ ਪਾਉਣੀ ਹੈ? ਜੇ ਆਪਣੇ 10 ਦਿਨ ਮੁੰਜਰ ਝੁਕੀ ਤੋਂ ਬਾਅਦ ਨਿਕਲਦੇ ਆ ਵਧੀਆ, ਤਾਂ ਬਿਲਕੁਲ ਦਾਣਾ ਸਖਤੀ ਹੋਣ ਜਿਹੜਾ ਪੂਰਾ ਸਖਤ ਹੋਣ ਵਾਲੇ ਪਾਸੇ ਚਲੇ ਜਾਣਾ। ਤਾਂ ਜਿਹੜੀ ਉੱਲੀ ਵਾਲੀ ਆ, ਉਹ ਵੀ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਰਿਪੀਟ ਕਰਨੀ ਆ ਕੋਈ ਸਿੰਪਲ ਇੱਕ ਸਿੰਗਲ ਟੈਕਨੀਕਲ, ਤਾਂ ਉਹ ਤੁਸੀਂ ਕਰ ਸਕਦੇ ਆ, ਕਿਉਂਕਿ ਗੋਭ ਸਮੇਂ ਕੀਤੀ ਹੋਈ ਉੱਲੀ ਨਾਸ਼ਕ ਦਾ ਜਾਂ ਬੂਰ ਪੈਣ ਤੋਂ ਪਹਿਲਾਂ ਪਹਿਲਾਂ ਉਹ ਵੱਧ ਫਾਇਦਾ ਕਰਦੀ ਹੁੰਦੀ ਨਸਾਰੇ ਸਮੇਂ ਜਾਂ ਗੋਭ ਸਮੇਂ। ਅਤੇ ਉਦੋਂ ਬਾਅਦ 'ਚੋਂ ਜਿਹੜਾ ਹੈਗਾ ਜਦੋਂ ਨਿਸ਼ਾਨੀਆਂ ਆ ਗਈਆਂ ਜਾਂ ਆਪਣੀ ਮੁੰਜਰ ਝੁਕ ਗਈ, ਦਾਣਾ ਬਣ ਗਿਆ, ਫਿਰ ਕੋਈ ਫਾਇਦਾ ਨਹੀਂ ਹੁੰਦਾ। ਜੇ ਤੁਹਾਨੂੰ ਲੱਗਦਾ ਕਿ ਕਿਤੇ ਕੋਈ ਸਿੰਪਟਮ ਹੈਗੇ ਆ ਅਤੇ ਹਜੇ ਫਲਾਵਰਿੰਗ ਸਟੇਜ ਹੈ ਜਾਂ ਖਾਸ ਤੌਰ 'ਤੇ ਬਾਸਮਤੀ ਦੇ ਵਿੱਚ ਬਲਾਸਟ ਤੋਂ ਬਚਾਉਣ ਵਾਸਤੇ, ਉਹ ਤੁਸੀਂ ਰਿਪੀਟ ਕਰ ਸਕਦੇ ਆ। ਪਰ ਇਹ ਸਾਰਾ ਕੁਛ ਨਾ ਮਿਕਸ ਕਰਿਓ। ਅਤੇ ਤਾਕਤ ਵਾਲੀ ਹੈ ਜਿਹੜੀ, ਉਹ ਵੀ ਤੁਹਾਡੀ ਜੇ ਤੁਸੀਂ ਮਿਲਕ ਸਟੇਜ 'ਤੇ ਰਿਪੀਟ ਕੋਈ NPK ਵਗੈਰਾ ਕਰਨੀ ਚਾਹੁੰਦੇ ਹੋ, ਠੀਕ ਹੈ, 13-0-45 ਵਗੈਰਾ। ਅਤੇ ਵਰਨਾ ਜਿਹੜੀ ਗੋਭ ਸਮੇਂ ਤੁਸੀਂ ਦਿੱਤੀ ਸਪਰੇਅ ਜਾਂ ਪਹਿਲਾਂ ਤਾਕਤ ਵਾਲੀਆਂ ਸਪਰੇਆਂ ਕੀਤੀਆਂ ਨੇ, ਜਿਹੜੀਆਂ ਆਪਾਂ ਫਟਾਰੇ ਵਾਲੀਆਂ ਦੱਸਦੇ ਹੁੰਦੇ ਹਾਂ, ਕੋਈ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਜਾਂ ਕੋਈ ਜਿਵੇਂ ਪਾਣੀ ਦੀ ਕਿਤੇ ਕਿਤੇ ਘੱਟ ਮਾਰ ਪਈ ਸੀ ਕਈ ਥਾਵਾਂ 'ਤੇ, ਤਾਂ ਹੜ੍ਹ ਨਾਲ ਕਾਫੀ ਨੁਕਸਾਨ ਕਿਸਾਨ ਵੀਰਾਂ ਦਾ ਹੋਇਆ। ਕਈ ਥਾਵਾਂ 'ਤੇ ਥੋੜ੍ਹਾ ਬਹੁਤਾ ਪਾਣੀ ਖੜ੍ਹਾ ਰਿਹਾ ਲੰਬਾ ਸਮਾਂ ਅਤੇ ਝੋਨਾ ਜਿਹੜਾ ਸੀਗਾ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀ, ਕਮਜ਼ੋਰ ਹੋ ਗਈ ਸੀ ਫਸਲ। ਤਾਂ ਉੱਥੇ ਮੈਂ ਦੱਸਿਆ ਸੀ ਕਿ ਤੁਸੀਂ ਅਮਾਈਨੋ ਐਸਿਡ ਜਿਹਦੇ ਵਿੱਚ ਜਿਹੜੇ ਹੈਗੇ ਆ ਸੀਵੀਡ ਐਕਸਟ੍ਰੈਕਟ ਵਗੈਰਾ ਉਹ ਕਰ ਸਕਦੇ ਆ, ਜਿਵੇਂ ਸਾਗਰਿਕਾ ਵਗੈਰਾ ਆਉਂਦੇ ਆ, ਉਹ ਤੁਸੀਂ ਕਰ ਸਕਦੇ ਆ ਕੋਆਪਰੇਟਿਵ ਦੇ ਸੁਸਾਇਟੀ 'ਚੋਂ, ਅਤੇ ਜਾਂ ਤੁਸੀਂ NPK ਦੀ ਸਪਰੇਅ ਕਰ ਸਕਦੇ ਆ। ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਜਦੋਂ ਮੁੰਜਰ ਝੁਕ ਗਈ, ਪਹਿਲਾਂ ਆਪਾਂ ਸਪਰੇਅ ਨਹੀਂ ਕਰ ਪਾਏ, ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਉਨਾ ਖਰਚਾ ਹੀ ਫੇਰ ਕਰ ਲੈਣਾ ਕਿ ਸਪਰੇਅ ਐਤਕੀ ਹੋਈ ਨਹੀਂ ਅਤੇ ਹੁਣ ਸਾਰੀਆਂ ਕਰ ਦਿਓ। ਜਿਹੜੀ ਚੀਜ਼ ਦੀ ਜ਼ਰੂਰਤ ਆ, ਬਾਸਮਤੀ 'ਚ ਤੁਸੀਂ ਗੋਭ ਦੀ ਸੁੰਡੀ ਦਾ ਖਿਆਲ ਰੱਖਣਾ, ਝੋਨੇ 'ਚ ਵੀ ਰੱਖਣਾ, ਕਿਉਂਕਿ ਇਹ ਕੈਰੀ ਓਵਰ ਆ ਜਿਹੜਾ ਅੱਗੇ ਕਣਕ 'ਚ ਇਹ ਚਲਿਆ ਜਾਂਦਾ। ਸੁੰਡੀ ਪੂਰੀ ਜੇ ਤੁਹਾਡੇ ਹੈ ਹੀ ਨਹੀਂ ਗੀ, ਜੇ ਕਈ ਕਿਸਾਨ ਵੀਰ ਦੋ ਦੋ ਗੱਟੇ ਹੀ ਯੂਰੀਆ ਪਾਈ, ਜਿੱਥੇ ਜ਼ਿਆਦਾ ਯੂਰੀਆ ਪਾਈ ਉੱਥੇ ਤਾਂ ਬਿਮਾਰੀ ਵੀ ਆਊ, ਕੀੜਾ ਮਕੌੜਾ ਵੀ ਆਊ, ਫੋਕ ਵੀ ਆਊ। ਜਿੱਥੇ ਕਿਸਾਨ ਵੀਰਾਂ ਨੇ ਬੜੀ ਜੁਡੀਸ਼ੀਅਸ ਯੂਜ਼ ਕੀਤੀ, ਬੜੇ ਤਰੀਕੇ ਨਾਲ ਯੂਰੀਆ ਪਾਈ, ਤਿੰਨ ਵਾਰ 'ਚ 30-30 ਕਿੱਲੋ ਪਾਈ, ਮਤਲਬ ਦੋ ਗੱਟੇ ਹੀ ਯੂਰੀਆ ਪਾਈ, ਜਿੰਕ ਲੋਹਾ ਕਲੀ ਦਾ ਪਾਣੀ ਸਪਰੇਆਂ ਦੋ ਕਰਤੀਆਂ, ਗੋਭ ਟਾਈਮ ਤੁਸੀਂ NPK ਵਗੈਰਾ ਕਰਤਾ, ਉੱਲੀ ਨਾਸ਼ਕ ਕਰਤਾ, ਉੱਥੇ ਤੁਹਾਨੂੰ ਬਹੁਤ ਘੱਟ ਦਿੱਕਤ ਆਊ, ਬਹੁਤ ਘੱਟ, ਬਹੁਤ ਘੱਟ ਦਿੱਕਤ ਆਊ। ਇਹ ਤੁਸੀਂ ਦੇਖ ਲਓ ਵੀ ਜਿੱਥੇ ਤੁਸੀਂ ਦੋ ਸਵਾ ਦੋ ਗੱਟੇ ਤੋਂ ਟਪਾਈ ਆ ਯੂਰੀਆ, ਉੱਥੇ ਤੁਹਾਨੂੰ ਫੰਗਸ ਕੰਪਲੈਕਸ ਦਾ ਜ਼ਿਆਦਾ ਸਾਹਮਣਾ ਕਰਨਾ ਪਊ, ਦਾਗੀ ਮੁੰਜਰ ਵਗੈਰਾ ਦਾ। ਜਿੱਥੇ ਘੱਟ ਯੂਰੀਆ ਪਾਈ ਆ ਅਤੇ ਪੋਟਾਸ਼ ਨਾਲ ਦਿੱਤਾ, ਤੱਤਾਂ ਵਾਲੀ ਸਪਰੇਅ ਦਿੱਤੀ ਆ ਜਾਂ ਜ਼ਰੂਰਤ ਅਨੁਸਾਰ ਸਲਫਰ ਵਗੈਰਾ ਦਿੱਤਾ, ਉੱਥੇ ਤੁਹਾਨੂੰ ਸਮੱਸਿਆ ਘੱਟ ਆਈ ਹੋਊਗੀ। ਇਹ ਕਿਰਪਾ ਕਰਕੇ ਕਿਸਾਨ ਵੀਰ ਆ ਜਿਹੜੇ ਆਪਦਾ ਫੀਡਬੈਕ ਵੀ ਜਿਹੜਾ ਥੱਲੇ ਕਮੈਂਟਾਂ ਦੇ ਰੂਪ 'ਚ ਜ਼ਰੂਰ ਸਾਂਝਾ ਕਰਨ। ਕੋਈ ਇੱਕ ਨੁਕਸ ਹੈਗਾ, ਜਾਂ ਯੂਰੀਆ ਵੱਧ ਆ, ਜਾਂ ਆਪਾਂ ਟਾਈਮਲੀ ਸਪਰੇਅ ਨਹੀਂ ਕਰਨ ਪਾਏ, ਜਾਂ ਆਪਾਂ ਪੋਟਾਸ਼ ਨਹੀਂ ਦਿੱਤਾ, ਜਾਂ ਆਪਾਂ ਜਿੰਕ ਵਾਲੀਆਂ ਸਪਰੇਆਂ ਨਹੀਂ ਕੀਤੀਆਂ।
ਕੋਈ ਨਾ ਕੋਈ ਜਿਹੜੀ ਸਮੱਸਿਆ ਕਿਤੇ ਹੈਗੀ ਹੈ। ਮੌਸਮ ਦਾ ਪ੍ਰਭਾਵ ਤਾਂ ਹੈਗਾ ਹੀ ਹੈਗਾ, ਮੌਸਮ ਵਾਲੇ ਪ੍ਰਭਾਵ ਤੋਂ ਤਾਂ ਆਪਾਂ ਮੁਨਕਰ ਨਹੀਂ ਹੋ ਸਕਦੇ, ਪਰ ਆਪਣਾ ਵੀ ਕੋਈ ਨਾ ਕੋਈ ਨੁਕਤਾ ਕਿਤੇ ਰਿਹਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ।